ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਟ੍ਰੈਂਡ ਬੁਟੀਕ ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਲਾਈਕ ਕੀਤਾ, ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਨ ਜੀ। ਇਹ ਸਾਡਾ WhatsApp number ਹੈ। Instagram ਤੇ ਤੁਸੀਂ ਹਰੇਕ ਸ਼ਾਰਟ ਵੀਡੀਓ ਦੇਖ ਸਕਦੇ ਆ ਤੇ WhatsApp number ਹੈ ਜੀ ਸੱਤ ਨੌਂ ਅੱਠ ਛੇ ਅੱਠ ਚਾਰ ਛੇ ਚਾਰ ਪੰਜ ਤਿੰਨ। ਇਸ ਨੰਬਰ ਤੇ ਤੁਸੀਂ ਕੋਈ ਵੀ ਫੋਨ ਆ ਕਰਕੇ ਜਾਂ ਮੈਸੇਜ ਕਰਕੇ ਇਸ ਫੋਨ ਨੰਬਰ ਤੇ ਤੁਸੀਂ ਸਾਡੇ ਕੋਲ ਕੋਈ ਵੀ ਸੂਟ ਰੈਡੀ ਕਰਾ ਸਕਦੇ ਆ। ਤੇ ਜਿਸ ਤਰ੍ਹਾਂ ਆਪਣਾ ਇਹ ਕਾਫੀ ਸੂਟ ਪਹਿਲਾਂ ਵੀ ਗਿਆ, ਹੁਣ ਵੀ ਜਾ ਰਿਹਾ। ਸਟਾਫ ਸੀ, ਸਟਾਫ ਨਾਲ ਨਾਲ ਹੀ ਆਪਾਂ ਕਸਟਮਰ ਨੇ ਲਿਆ ਜੀ, ਇਸ ਕਰਕੇ ਤੁਹਾਨੂੰ ਇਸ ਤਰ੍ਹਾਂ ਵੀਡੀਓ ਬਣਾਉਣ ਨਾਲ ਹੀ ਇਹਨਾਂ ਦੀ ਬਾਅਦ ਚ ਸਟਿਚਿੰਗ ਦੀ ਵੀਡੀਓ ਆਏਗੀ। ਇਹ ਤੁਸੀਂ ਦੇਖ ਸਕਦੇ ਆ ਸੂਟ, ਠੀਕ ਹੈ ਜੀ। ਮਸਲੀਨ ਦੇ ਸੂਟ ਹੈ, ਆਲ ਓਵਰ ਸੂਟ ਹੈ, ਪਲੇਨ ਨਾਲ ਦੁਪੱਟੇ ਹੈ। ਦੁਪੱਟੇ ਸਾਰੇ ਆਪਾਂ ਦੇਖੋ ਰੱਖੇ ਆ ਕਿਉਂਕਿ ਸਟਿਚਿੰਗ ਵਾਸਤੇ ਜਾ ਰਹੇ ਸੀ, ਤੇ ਇਸ ਕਰਕੇ ਇਹ ਇਹਨਾਂ ਦੇ ਨਾਲ ਦੇ ਦੁਪੱਟੇ ਆ, ਠੀਕ ਹੈ ਜੀ। ਇਹ ਇਹਦੇ ਨਾਲ ਦਾ ਸੇਮ ਹੀ ਸਾਰੇ ਸੂਟ ਜਾ ਰਹੇ ਆ, ਜਿੱਦਾਂ ਕਸਟਮਰ ਦੇ ਅਲੱਗ-ਅਲੱਗ ਭੈਣਾਂ ਨੇ ਬਣਾਉਣੇ ਆ। ਜਿਵੇਂ ਇੱਕ ਇਹ ਵਾਲਾ ਇਹ ਵਾਲਾ ਹੈਗਾ ਵਾ ਗ੍ਰੀਨ ਜੀ ਸ਼ੇਡ 'ਚ, ਇਹ ਦੋਨੋਂ ਸੇਮ ਆ, ਸੇਮ ਫੈਮਿਲੀ 'ਚ ਜਿਵੇਂ ਸੇਮ ਬਣਾਉਣੇ ਹੋਣ ਤਾਂ ਆਪਾਂ ਜੇ ਕਲਰ ਦੋ ਸੇਮ ਮਿਲੇ, ਤੀਸਰਾ ਨਹੀਂ ਮਿਲੇ ਤਾਂ ਆਪਾਂ ਡਿਫਰੈਂਟ ਬਣਾਤਾ। ਇਹ ਸੂਟ ਇੱਕੋ ਹੀ ਕਸਟਮਰ ਦੇ ਜਾ ਰਹੇ ਆ ਫੈਮਿਲੀ 'ਚ। ਇੱਕ ਇਹ ਜਾ ਰਿਹਾ, ਇੱਕ ਆਪਣਾ ਇਹ ਜਾ ਰਿਹਾ ਬਾਟਮ ਦੇ ਨਾਲ। ਇਹ ਆਲ ਓਵਰ ਜਾ ਰਿਹਾ। ਇਹ ਲਾਈਨਿੰਗ ਲਈ ਹੋਈ ਆਪਾਂ ਕਾਟਨ ਦੇ ਨਾਲ, ਇਹਦੇ ਨਾਲ ਵੀ ਲਾਈਨਿੰਗ ਆ, ਕਿਉਂਕਿ ਲਾਈਨਿੰਗ ਲੱਗੇ ਜੀ। ਜਿਹੜਾ ਮਸਲੀਨ ਸਿਲਕ ਹੁੰਦਾ, ਇਹਨੂੰ ਲਾਈਨਿੰਗ ਲੱਗਦੀ ਹੈ, ਇਸ ਤਰ੍ਹਾਂ ਨਹੀਂ ਬਣਦਾ। ਤੁਸੀਂ ਦੇਖ ਸਕਦੇ, ਪ੍ਰਿੰਟ ਬਹੁਤ ਹੀ ਸ਼ਾਨਦਾਰ ਹੈ ਜੀ। ਇਹ ਵੀ ਜਾ ਰਿਹਾ, ਇਹ ਵੀ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਸੀ ਵੀਡੀਓ 'ਚ। ਇਹ ਸਾਰੇ ਮਸਲੀਨ ਦੇ ਸੂਟ ਆ, ਰੈਡੀ ਹੋ ਕੇ ਆਉਣਗੇ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਵੀ ਹੈਗੇ ਆ, ਠੀਕ ਹੈ ਜੀ। ਪਰ ਇਹ ਸਾਰੇ ਸਟਿਚ ਹੋ ਕੇ ਜਾ ਰਹੇ, ਇਸ ਵਾਸਤੇ ਆਪਾਂ ਸੇਲ ਲਈ ਨਹੀਂ ਇਹਨਾਂ ਨੂੰ ਕਹਿ ਸਕਦੇ, ਤੇ ਇਸ ਕਰਕੇ ਹੁਣ ਸੇਲ ਹੋ ਚੁੱਕੇ ਇਹਨਾਂ ਨੂੰ। ਤੁਸੀਂ ਇਸ ਤਰ੍ਹਾਂ ਦੇ ਸੂਟ ਡਿਫਰੈਂਟ ਡਿਫਰੈਂਟ ਬਣਾਉਣ ਲਈ ਕਸਟਮਰ ਅਗਰ ਯਕੀਨ ਕਰਦਾ ਤੇ ਆਪਾਂ ਸੋਹਣੇ ਸੂਟ ਬਣਾ ਕੇ ਦੇ ਦੇ। ਆਪਣਾ ਆਈਡੀਆ ਜ਼ਰੂਰ ਦੱਸ ਦਿਆ ਕਰੋ ਕਿ ਇੰਨੀ ਰੇਂਜ 'ਚ ਚਾਹੀਦਾ, ਇਸ ਤਰ੍ਹਾਂ ਦਾ ਸਟੱਫ ਚਾਹੀਦਾ ਜਾਂ ਪ੍ਰਿੰਟ ਚਾਹੀਦੇ ਜਾਂ ਆਲ ਓਵਰ ਜਾਂ ਵਰਕ। ਇਸ ਤਰ੍ਹਾਂ ਤੁਸੀਂ ਕਰਕੇ ਵੀ ਰੈਡੀ ਆਪਣੇ ਆਉਣ ਤੱਕ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਆ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੋਹਣੇ ਸੂਟ ਵੇਖਣ ਲਈ। ਹਾਂਜੀ, ਜਿਸ ਤਰ੍ਹਾਂ ਆਪਾਂ ਕੋਈ ਵੀ ਸੂਟ ਹੈ, ਇਹ ਵੀ ਦੋ ਜਾਣੇ ਦੇ ਬਣ ਸਕਦੇ ਆ, ਠੀਕ ਹੈ ਜੀ। ਇਹ ਵੀ ਆਪਾਂ ਕੋ ਵਰਕ ਸੂਟ ਹੈ, ਬਾਟਮ ਤੇ ਵਰਕ ਆਏਗਾ, ਬਾਜੂ ਤੇ ਵਰਕ ਆਏਗਾ। ਇਹ ਪਸ਼ਮੀਨੇ ਦਾ ਜੀ, ਇਹ ਵੀ ਪਸ਼ਮੀਨੇ ਦਾ ਆਪਾਂ ਡਿਜ਼ਾਈਨ ਬਣਾ ਕੇ ਰੱਖਿਆ ਹੋਇਆ। ਇਹ ਵਾਲਾ ਵੀ ਦੁਪੱਟੇ ਦੇ ਨਾਲ ਪਸ਼ਮੀਨੇ ਦਾ, ਬਹੁਤ ਸੋਹਣਾ ਕਲਰ ਹੈ ਸੂਟ ਦਾ। ਦੇਖੋ, ਇਹ ਆਲ ਓਵਰ ਇਦਾਂ ਬਣੇਗਾ, ਬਾਟਮ ਪਲੇਨ, ਇਹ ਆਲ ਓਵਰ ਬਣੇਗਾ, ਨਾਲ ਪਿਓਰ ਦਾ ਦੁਪੱਟਾ ਲੱਗਾ ਹੋਇਆ ਜੀ, ਟਾਈ ਐਂਡ ਡਾਈ ਕੀਤਾ। ਅਗਰ ਤੁਸੀਂ ਲੈਣਾ ਤਾਂ ਲੈ ਸਕਦੇ ਆ। ਇਹਦੇ ਨਾਲ ਦਾ ਸੂਟ ਆਪਾਂ ਕੋਲ ਪਹਿਲਾਂ ਵੀ ਕੈਨੇਡਾ ਗਿਆ ਵਾ ਵਰਕ ਸਟਿਚ ਹੋ ਕੇ, ਉਹਨਾਂ ਨੇ ਵੀ ਆਪਾਂ ਕੋਲ ਲਿਆ ਸੀ। ਇਹ ਸਟਾਫ ਇੱਕ ਸੂਟ ਦਾ ਹੋਰ ਹੈਗਾ ਜੀ। ਇਹ ਵੀ ਵਰਕ ਵਾਲਾ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਆ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਤੁਸੀਂ ਲੈ ਸਕਦੇ ਆ। ਆਹ ਲੈ ਸਕਦੇ ਆ, ਬਰੋਕਟ ਦਾ ਸੂਟ ਸਾਡੇ ਕੋਲ ਲੈ ਸਕਦੇ ਆ, ਵਰਕ ਸੂਟ ਲੈ ਸਕਦੇ ਆ।
ਇਹਦੇ ਗਲੇ ਦੇ ਬੈਕ ਤੇ ਵਰਕ ਹੈ, ਘੇਰਾ ਬਾਜੂ ਵਰਕ ਹੈ। ਇਸ ਦੇ ਵੀ ਇਸ ਤਰ੍ਹਾਂ ਹੀ ਵਰਕ ਹੈ, ਤੁਸੀਂ ਦੇਖ ਸਕਦੇ। ਇਸ ਤਰ੍ਹਾਂ ਬਹੁਤ ਸਾਰੇ ਸੂਟ ਹੈ ਤੇ ਤੁਸੀਂ ਇਸ ਤਰ੍ਹਾਂ ਦੇ ਸੂਟ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਿਓ ਜੀ। ਹਾਂਜੀ, ਇਹ ਨੰਬਰ ਤੁਸੀਂ ਜਰੂਰ ਸੇਵ ਕਰਕੇ ਮੈਨੂੰ ਮੈਸੇਜ ਕਰਕੇ ਤੁਸੀਂ ਜਰੂਰ WhatsApp 'ਚ ਐਡ ਹੋਏ ਜੀ। ਤੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.